ਅ, ਮੈਂ ਆਪਦੇ ਮਾਧਿਅਮ ਰਾਹੀਂ ਅ, ਬੇਨਤੀ ਕਰਨਾ ਚਾਹੁੰਦਾ ਕਿ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਹੈਗਾ ਆ, ਉਹ ਬੜਾ ਅਸੀਂ ਦੇਖਿਆ ਕਿ ਜਿਹੜੀ ਇੱਥੇ ਸੰਗਤ ਬਹੁਤ ਹੀ ਜ਼ਿਆਦਾ ਜਿਹੜੇ ਨੰਬਰ 'ਚ ਆਉਂਦੀ ਹੈ ਤੇ ਜਿਹਦੇ ਕਰਕੇ ਭੀੜ ਬਹੁਤ ਜ਼ਿਆਦਾ ਹੁੰਦੀ ਆ ਤੇ ਇੱਥੇ ਕੁਝ ਹੁੱਲੜਬਾਜ਼ ਆ ਕੇ ਜਿਹੜਾ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਆਪਦੇ ਮਾਧਿਅਮ ਰਾਹੀਂ ਉਹਨਾਂ ਨੂੰ ਸਖਤ ਚੇਤਾਵਨੀ ਆ ਵੀ ਕੋਈ ਵੀ ਐਦਾਂ ਦੀ ਹੁੱਲੜਬਾਜ਼ੀ ਜਿਹੜੀ ਹੈਗੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦੌਰਾਨ ਨਾ ਕੀਤੀ ਜਾਵੇ। ਤੁਹਾਡੇ ਬਾਈਕਸ ਜਿਹੜੀਆਂ ਹੈਗੀਆਂ ਉਹ ਪ੍ਰੋਪਰ ਹੋਣ, ਕੋਈ ਮੋਡੀਫਾਈਡ ਨਾ ਹੋਵੇ, ਜਿੱਦਾਂ ਸਲੈਂਸਰ ਉਹਨਾਂ ਦੇ ਪਾਟੇ ਹੁੰਦੇ ਆ, ਵੀਹ ਵੀਹ ਜਣਿਆਂ ਦਾ ਗਰੁੱਪ ਹੁੰਦਾ ਆ, ਤਾਂ ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ ਤੁਹਾਡੇ ਖਿਲਾਫ ਜਿਹੜੀ ਕਾਰਵਾਈ ਕਰਨ ਦੇ। ਤੇ ਪਹਿਲਾਂ ਵੀ ਅਸੀਂ ਜਿਹੜਾ ਹੈਗਾ ਕਾਰਵਾਈਆਂ ਕੀਤੀਆਂ ਨੇ। ਜੇ ਕੋਈ ਇੱਥੇ ਮੈਨੂੰ ਹਵਾ 'ਚ ਰੰਗ ਉਡਾਉਂਦਾ ਦਿਖਦਾ ਆ ਤਾਂ ਅਸੀਂ ਪ੍ਰੋਪਰ ਜਿਹੜਾ ਤੁਹਾਡੇ ਤੇ ਐਫ ਆਈ ਆਰ ਕਰਾਂਗੇ, ਠੀਕ ਹੈ ਨਾ? ਕਿਉਂਕਿ ਇੱਥੇ ਅ, ਜਿਹੜਾ ਹੈਗਾ ਡੀਸੀ ਸਾਹਿਬ ਦੇ ਆਰਡਰਸ ਹੈਗੇ ਨੇ ਕਿ ਦੌਰਾਨੇ hola mohalla ਜਿਹੜੇ ਹੈਗੇ ਆ ਰੰਗ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਤੇ ਆਪਦੇ ਮਾਧਿਅਮ ਰਾਹੀਂ ਮੈਂ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੇ ਬਾਹਰ ਠੇਲੇ ਲਾ ਲੈਂਦੇ ਨੇ ਵੀ ਭੰਗ ਵੇਚਦੇ ਨੇ, ਤੇ ਉਹ ਵੀ ਬਿਲਕੁਲ ਪਾਬੰਦੀ ਹੈਗੀ ਆ, ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ, ਉਹਦੇ ਤੇ ਵੀ ਪਰਚਾ ਦਰਜ ਕੀਤਾ ਜਾਊਗਾ। ਤੇ ਆਪ ਸਭ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਓ ਤੇ ਪੀਸਫੁਲੀ ਜਿਹੜਾ ਹੈਗਾ ਆਪਾਂ ਇਸ ਤਿਉਹਾਰ ਨੂੰ ਜਿਹੜਾ ਹੈਗਾ ਮਨਾ ਸਕੀਏ।